Kangana Ranaut ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਚੰਡੀਗੜ੍ਹ ਹਵਾਈ ਅੱਡੇ ਤੇ Kangana Ranaut ਦੇ ਥੱਪੜ ਮਾਰੇ ਜਾਣ ਦੀ ਘਟਨਾ ਮਗਰੋਂ ਪੰਜਾਬ ਦਾ ਸਿਆਸੀ ਮਾਹੌਲ ਭਖ ਗਿਆ ਹੈ। ਕਿਸਾਨ ਧਿਰਾਂ ਸੀਆਈਐਸਐਫ ਮਹਿਲਾ ਜਵਾਨ Kulwinder Kaur ਦੇ ਹੱਕ 'ਚ ਡਟ ਗਈਆਂ ਨੇ। ਵੱਡੀ ਗਿਣਤੀ 'ਚ ਕਿਸਾਨ ਧਿਰਾਂ Kulwinder Kaur ਦੇ ਪਿੰਡ ਪਹੁੰਚ ਰਹੀਆਂ ਨੇ। Kulwinder Kaur ਜ਼ਿਲ੍ਹਾ ਕਪੂਰਥਲਾ ਦੇ ਪਿੰਡ ਮਹੀਂਵਾਲ ਦੀ ਰਹਿਣ ਵਾਲੀ ਹੈ ਅਤੇ ਉਸ ਦਾ ਭਰਾ ਸ਼ੇਰ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਹੈ। ਕਿਸਾਨ ਧਿਰਾਂ ਨੇ ਹੁਣ Kangana Ranaut ਦੇ ਖਿਲਾਫ ਕੇਸ ਦਰਜ ਕਰਨ ਦੀ ਮੰਗ ਕੀਤੀ ਹੈ।
ਸਭ ਤੋਂ ਪਹਿਲਾਂ ਤਾਂ ਇਹ ਲੜਕੀ ਨੂੰ ਸਲੂਟ ਕਰਦੇ ਆ, ਜਿਹਨੇ ਉਹਦੀ ਗੱਲ ਦਾ ਉਹਨੇ ਜਵਾਬ ਦਿੱਤਾ ਮੌਕੇ ਤੇ, ਤੇ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਆ, ਇਹਨਾਂ ਦੇ ਨਾਲ ਅਸੀਂ ਖੜੇ ਆ। ਕੱਲ ਲੁਧਿਆਣਾ ਵਿੱਚ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਆ। ਜੋ ਵੀ ਅੱਗੇ ਤੋਂ ਸੰਘਰਸ਼ ਦਾ ਜਿਸ ਤਰ੍ਹਾਂ ਕੋਈ ਬਿਗਲ ਵੱਜਦਾ, ਉਹਦੇ ਵਿੱਚ ਅਸੀਂ ਡਟ ਕੇ ਸਾਥ ਦਿਆਂਗੇ। ਤੇ ਜਿਹੜਾ ਰਣੌਤ Kangana ਦਾ ਉਹਨੂੰ ਗੱਲ ਦਾ ਜਿਹੜਾ ਜਵਾਬ ਦਿੱਤਾ ਵਾ, ਉਹ ਉਹਦੀਆਂ ਬੋਲੀ ਤੋਂ, ਉਹਦੀ ਗਲਤੀ ਤੋਂ, ਜਦੋਂ ਕਿ ਉਹ ਡਿਊਟੀ ਤੇ ਸੀ, ਡਿਊਟੀ ਦੌਰਾਨ ਉਹਨੇ ਕਿਹਾ ਵੀ ਆਪਣਾ ਪਰਸ ਤੇ ਮੋਬਾਈਲ ਜਿਹੜਾ ਵਾ ਵੀ ਰੱਖੋ, ਵੈਦੀ ਜਾਣ ਦਿਓ। ਪਰ ਉਹਨੇ ਇਸ ਦਾ ਉਹਦਾ ਵੇਖ ਕੇ ਨੇਮ ਪਲੇਟ ਤੋਂ ਨਾਮ ਸੋਚਿਆ ਵੀ ਪੰਜਾਬ ਦੀ ਆ, ਪੰਜਾਬਣ ਆ, ਜਦੋਂ ਕਿ ਇਹ ਲੋਕ ਘੱਟ ਗਿਣਤੀ ਲੋਕਾਂ ਨਾਲ ਪਹਿਲਾਂ ਤੋਂ ਹੀ ਉਹਨਾਂ ਦੇ ਵਿਰੋਧ 'ਚ ਖੜੇ ਆ। ਤੇ ਜਦੋਂ ਸੰਘਰਸ਼ ਚੱਲ ਰਿਹਾ ਸੀ 13 ਮਹੀਨੇ ਦਿੱਲੀ 'ਚ, ਉਸ ਸਮੇਂ ਵੀ ਇਹ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬਹੁਤ ਵੱਧ ਘੱਟ ਬੋਲਦੀ ਰਹੀ। ਤਾਂ ਉਹ ਉਸਨੇ ਸੋਚਿਆ ਵੀ ਹੁਣ ਤਾਂ ਮੈਂ ਉਦੋਂ ਹੀ ਬੋਲਦੀ ਰਹੀ, ਹੁਣ ਤਾਂ ਮੈਂ ਐਮਪੀ ਬਣ ਕੇ ਆਈ ਆ। ਤੇ ਉਹਨੇ ਮਤਲਬ ਉਹਦੇ ਜਿਹੜਾ ਉਹਨੂੰ ਵੱਧ ਘੱਟ ਬੋਲਿਆ, ਉਹਨੂੰ ਕਿਹਾ ਤੂੰ ਕੌਰ ਖਾਲਿਸਤਾਨੀ ਆ, ਉਗਰਵਾਦੀ ਆ, ਹੋਰ ਵੀ ਕੋਈ ਗੱਲਾਂ ਵੱਧ ਘੱਟ ਕਹੀਆਂ। ਤਾਂ ਉਹਨੇ ਤੈਸ਼ ਵਿੱਚ ਆਣ ਕੇ ਜਿਹੜਾ ਉਹਦੇ ਗੱਲ ਦਾ ਉਹਨੂੰ ਜਵਾਬ ਦਿੱਤਾ, ਥੱਪੜ ਮਾਰਿਆ। ਤੇ ਉਸ ਤੋਂ ਅੱਗੇ ਵੀ ਜਾ ਕੇ ਉੱਥੋਂ ਜੋ ਜਾਂਦੀ ਆ ਦਿੱਲੀ ਦੇ ਵਿੱਚ ਜਾ ਕੇ ਵੀ ਉਹ ਦੋਨੋਂ ਭੈਣਾਂ ਇੱਕ ਨਫ਼ਰਤ ਭਰੀ ਜਿਹਨੂੰ ਰਾਜਨੀਤੀ ਆਪਾਂ ਕਹਿ ਲਈਏ, ਉਹਦਾ ਹਿੱਸਾ ਇੱਕ ਬਣ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਖਿਲਾਫ ਬਹੁਤ ਜਿਹੜੇ ਭੱਦੀ ਸ਼ਬਦਾਵਲੀ ਵਰਤੀ ਆ ਤੇ ਵੱਧ ਘੱਟ ਗੱਲਾਂ ਕਹੀਆਂ ਵਾ। ਉਹ ਅਸੀਂ ਮੰਗ ਕਰਦੇ ਕਿ ਉਹ 'ਤੇ ਉਹ ਪਰਚਾ ਦਰਜ ਹੋਣਾ ਚਾਹੀਦਾ ਵਾ।
ਜੇਕਰ ਉਹਨੇ ਲਫੇੜਾ ਮਾਰਿਆ ਵੀ ਆ ਤੇ ਬਾਕੀ ਵੇਖੋ, ਸਾਡੇ ਅੱਗੇ ਲਖੀਮਪੁਰ ਖੀਰੀ ਦੇ ਵਿੱਚ ਇੱਕ ਪੱਤਰਕਾਰ ਵੀਰ ਤੇ ਚਾਰ ਕਿਸਾਨ ਅਜੇ ਮਿਸ਼ਰਾ ਟੈਣੀ ਨੇ ਦੜ ਕੇ ਦੇ ਬੇਟੇ ਨੇ ਮਾਰ ਦਿੱਤੇ। ਇਹਨਾਂ ਨੇ ਫੇਰ ਉਹਨੂੰ ਟਿਕਟ ਦੇ ਕੇ ਨਵਾਜਿਆ ਤੇ ਉਹ ਉੱਥੋਂ ਦੇ ਕਿਸਾਨਾਂ ਨੇ, ਸਾਡੀ ਇੱਕ ਹੀ ਆ, ਚਾਹੇ ਪੰਜਾਬ ਦਾ ਕਿਸਾਨ ਆ, ਚਾਹੇ ਯੂਪੀ ਦਾ, ਚਾਹੇ ਹਰਿਆਣੇ ਦਾ, ਟੋਟਲ ਹਿੰਦੁਸਤਾਨ ਦਾ ਕਿਸਾਨ ਜਾਗ ਪਿਆ। ਉਹਨੂੰ ਉਹਦੀ ਔਕਾਤ ਵਿਖਾਈ ਆ ਉੱਥੋਂ ਦੇ ਵੋਟਰਾਂ ਨੇ। ਸੋ ਇਹ ਬੀਬੀ ਨੇ ਵੀ ਅੱਗੇ ਬਹੁਤ ਅੱਗੇ ਇੱਕ ਫਿਲਮੀ ਐਕਟਰ ਸੀ, ਇਸ ਟਾਈਮ ਇਹਦੀ ਜ਼ਿੰਮੇਵਾਰੀ ਬਹੁਤ ਆ, ਇਹਨੂੰ ਆਪਣੀ ਜ਼ੁਬਾਨ ਦੇ ਵਿੱਚ ਸੁਧਾਰ ਕਰਨਾ ਚਾਹੀਦਾ।
ਇਹਨੂੰ ਇੱਕ ਐਮਪੀ ਹੋਣ ਦੇ ਨਾਤੇ ਹੁਣ ਇਕੱਲੀ ਫਿਲਮੀ ਐਕਟਰ ਨਹੀਂ ਕਿ ਬਹੁਤ ਵੱਡੀ ਜ਼ਿੰਮੇਵਾਰੀ, 545 ਵਿੱਚ ਇੱਕ ਮੈਂਬਰ ਆ, ਆਪਣੀ ਜ਼ੁਬਾਨ ਦੇ ਵਿੱਚ ਸੁਧਾਰ ਕਰਨਾ ਚਾਹੀਦਾ। ਬਾਕੀ ਜਿਹੜਾ ਸਾਡੀ ਭੈਣ ਨੇ ਇਹ ਕਾਰਜ ਕੀਤਾ, ਇਹਦੇ ਵਾਸਤੇ ਜਿੰਨੀਆਂ ਸਾਡੀਆਂ ਜਥੇਬੰਦੀਆਂ, ਜੱਟ ਸਭਾ ਸੁਲਤਾਨਪੁਰ ਲੋਧੀ, ਕਿਰਤੀ ਕਿਸਾਨ, ਇੱਕ ਹੜ੍ਹ ਫਲੱਡ ਕੰਟਰੋਲ ਬਣਿਆ ਪੰਜਾਬ ਦਾ, ਉਹ ਸਵੇਰ ਤੋਂ ਲੈ ਕੇ ਜਿੰਨੀਆਂ ਜਥੇਬੰਦੀਆਂ, ਜਿਹੜੇ KSM ਮੋਰਚੇ ਦੋਵੇਂ ਜਿਹੜੇ ਪੱਖ ਆ, ਉਹ ਸਾਰੇ ਇਸ ਭੈਣ ਦੇ ਹੱਕ ਦੇ ਵਿੱਚ ਆ ਗਏ ਆ। ਅਸੀਂ ਇਹ ਕਹਿਣਾ ਚਾਹੁੰਦੇ, ਜਿਹੜਾ ਕਿਸੇ ਨੂੰ ਗਲਤ, ਵੇਖੋ ਅਸੀਂ ਪੰਜਾਬ ਦੇ ਜਿੰਨੇ ਵੀ ਕਿਸਾਨ ਆ, ਪੰਜਾਬ ਦੇ ਲਾ ਲਓ ਕਿਤੇ ਵੀ, ਜਿਹੜੇ ਕਿਰਤੀ ਮਿਹਨਤੀ ਕਿਸਾਨ ਮਜ਼ਦੂਰ ਆ, ਅਸੀਂ ਸਰਕਾਰਾਂ ਦੇ ਗੋਦਾਮ ਭਰਦੇ ਆ, ਲੋਕਾਂ ਦੇ ਢਿੱਡ ਭਰਦੇ ਆ। ਇਹ ਸਾਨੂੰ ਖਾਲਿਸਤਾਨੀ ਉਗਰਵਾਦੀ ਕਹਿ ਕੇ ਪੁਕਾਰਦੇ ਆ। ਅਸੀਂ ਇਹ ਮੰਗ ਕਰਦੇ ਵੀ ਇਹਦੇ Kangana ਜੀ ਤੇ ਇਹਦਾ ਪਰਚਾ ਦਰਜ ਹੋਣਾ ਚਾਹੀਦਾ, ਤਾਂ ਇਹਨੂੰ ਜਾਂ ਕੋਈ ਬੋਲਣ ਦੀ ਅਕਲ ਆ ਜਾਵੇ।
ਭੈਣ ਨੇ ਬਹੁਤ ਵਧੀਆ ਕਾਰਜ ਕੀਤਾ, ਕਿਉਂਕਿ ਭੈਣ ਨੂੰ Kangana Ranaut ਵੱਲੋਂ ਉਕਸਾਇਆ ਗਿਆ। ਉਹ ਆਪਣੀ ਡਿਊਟੀ ਕਰ ਰਹੀ ਆ ਤੇ ਉਹਨੂੰ ਡਿਊਟੀ ਦੇ ਦੌਰਾਨ ਜਿਹੜਾ ਵਾ ਉਹਨੂੰ ਕੌਰ ਖਾਲਿਸਤਾਨੀ ਕਹਿ ਕੇ ਜਦੋਂ ਉਕਸਾਇਆ ਗਿਆ, ਕਿਉਂਕਿ ਆਪਣੀ ਡਿਊਟੀ ਦੇ ਤੌਰ ਉਹਨੇ ਚੈਕਿੰਗ ਵਾਸਤੇ ਇਹਨੂੰ ਪੁੱਛਿਆ ਤੇ Kangana Ranaut ਨੂੰ ਇਹ ਮਾਣ ਸੀ ਕਿ ਮੈਂ ਐਮਪੀ ਆ ਤੇ ਸਾਡੀ ਸਰਕਾਰ ਆ, ਮੈਨੂੰ ਪੁੱਛਣ ਵਾਲਾ ਕੌਣ ਆ? ਪਰ ਜਿਹੜਾ ਵੀ ਬੰਦਾ, ਕੋਈ ਵੀ ਮੁਲਾਜ਼ਮ ਜੋ ਡਿਊਟੀ ਕਰਦਾ, ਉਹਦੇ ਆਪਣੀ ਡਿਊਟੀ ਜਿਹੜਾ ਸਮਝਦਾ, ਫਰਜ਼ ਆ ਉਹਦਾ ਉਹਨੂੰ ਤਲਾਸ਼ੀ ਲੈਣ ਦਾ। ਤੇ ਭੈਣ ਨੂੰ ਜਦੋਂ ਉਕਸਾਇਆ ਗਿਆ ਵੀ ਤੂੰ ਕੌਰ ਖਾਲਿਸਤਾਨੀ, ਤੂੰ ਮੇਰੀ ਕਿ ਤਲਾਸ਼ੀ ਕਿਵੇਂ ਲੈ ਸਕਦੀ ਆ? ਤੇ ਫਿਰ ਜਿਹੜਾ ਵੀ ਸਟੈਪ ਭੈਣ ਨੇ ਚੁੱਕਿਆ, ਅਸੀਂ ਤਾਂ ਵੇਖਿਆ ਨਹੀਂ। ਚਲੋ ਠੀਕ ਆ, ਭੈਣ ਨੂੰ ਗਲਤ ਸਰਕਾਰਾਂ ਵੱਲੋਂ ਠਹਿਰਾਇਆ ਜਾਂਦਾ ਕਿ ਉਹਨੇ ਥੱਪੜ ਮਾਰਿਆ ਜੀ, ਗਲਤ ਕਰਦਾ, ਉਹ ਵਰਦੀ ਦੇ ਵਿੱਚ ਨਹੀਂ ਕਰਨਾ ਚਾਹੀਦਾ, ਪਰ ਨਹੀਂ, ਉਸ ਵਕਤ ਸਾਨੂੰ ਨਹੀਂ ਪਤਾ ਕੀ ਹੋਇਆ, ਕੀ ਉਹਦੇ ਦਿਲ 'ਚ ਹੋਇਆ, ਇਹ ਕੋਈ ਵੀਡੀਓ ਨਹੀਂ ਸਾਹਮਣੇ ਆਈ ਥੱਪੜ ਦੀ। ਪਰ ਜੇ ਉਹਨੇ ਮਾਰਿਆ, ਅਸੀਂ ਉਹਦੇ ਸਮਰਥਨ 'ਚ ਖੜੇ ਆ। ਭੈਣ ਨੇ ਬਹੁਤ ਵਧੀਆ ਕੀਤਾ, ਕਿਉਂਕਿ ਸਮੇਂ ਦਾ ਜਵਾਬ ਦੇਣਾ ਉਹਦਾ ਬਣਦਾ ਸੀ। ਪਹਿਲੇ ਸਮੇਂ ਦੇ ਵਿੱਚ ਜਿਹੜੀ ਆ ਇਹ ਉਕਸਾਉਂਦੀ ਰਹੀ Kangana Ranaut ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ 100-100 ਰੁਪਏ ਦਿਹਾੜੀ ਵਾਲੇ, ਟੱਕੇ ਟੱਕੇ ਦੇ 10-10 ਰੁਪਏ ਦੇ ਵਿਕਣ ਵਾਲੇ, ਇਦਾਂ ਦੇ ਸ਼ਬਦ ਬੋਲਦੀ ਰਹੀ ਆ ਤੇ ਬਹੁਤ ਜ਼ਿਆਦਾ ਬਕਵਾਸ ਕਰਦੀ ਰਹੀ ਆ। ਤੇ ਜੇ ਭੈਣ ਨੇ ਉਹਦੇ ਅੱਜ ਥੱਪੜ ਜੜਿਆ ਤੇ ਅਸੀਂ ਉਹਦੇ ਸਮਰਥਨ 'ਚ ਖੜੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਏਕੇ ਦੇ ਨਾਲ ਭੈਣ ਦੇ ਵਾਸਤੇ ਸੰਘਰਸ਼ ਲੜਨ ਲਈ ਤਿਆਰ ਹੈ।